ਆਪਾਂ ਜੀ ਇਹ ਬ੍ਰੈਡ ਦੀ ਬਰਫੀ ਬਣਾਈ ਹੈਗੀ, ਜਿਹੜੀ ਕਿ ਬਹੁਤ ਵਧੀਆ ਬਣੀ, ਬਹੁਤ ਸੌਫਟ ਬਣੀ ਆ, ਤੇ ਮੈਂ ਤੁਹਾਨੂੰ ਇੱਕ ਪੀਸ ਇਹਦਾ ਤੋੜ ਕੇ ਵੀ ਦਿਖਾਨੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਹਦਾ ਟੈਕਸਚਰ ਵੀ ਹੈਗਾ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਆਪਾਂ ਜੀ ਬਣਾ ਰਹੇ ਹਾਂ ਬ੍ਰੈਡ ਦੀ ਮਠਿਆਈ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਆ। ਆਪਾਂ ਜੀ ਇਹ ਜਿਹੜੀ ਮਠਿਆਈ ਬਣਾਉਣੀ ਆ ਬ੍ਰੈਡ ਦੀ ਹੈਗੀ ਆ, ਤੁਸੀਂ ਬ੍ਰੈਡ ਲੈ ਲੈਣੀ ਹੈਗੀ ਆ, ਕੋਈ ਬ੍ਰੈਡ ਜਿਹੜੀ ਥੋੜੀ ਫਰੈਸ਼ ਹੋਣੀ ਚਾਹੀਦੀ ਆ। ਇਹਦੇ ਆਪਾਂ ਜੀ ਕੋਰਨਰ ਜਿਹੜੇ ਕੱਟ ਦੇਣੇ ਹੈਗੇ। ਜਿੰਨੀ ਵੀ ਤੁਸੀਂ ਸਵੀਟ ਬਣਾਉਣੀ ਆ, ਅੱਠ ਪੀਸ ਲੈ ਲਓ, ਦਸ ਪੀਸ ਲੈ ਲਓ, ਉਨੇ ਬ੍ਰੈਡ ਦੇ ਪੀਸ ਲੈ ਸਕਦੇ ਆ। ਇਹਦੇ ਵਿੱਚ ਆਪਾਂ ਇੱਕ ਕੱਪ ਮਿਲਕ ਪਾਊਡਰ ਦਾ ਪਾਵਾਂਗੇ ਤੇ ਇਹ ਵਾਲੀ ਜੀ ਪੀਸੀ ਹੋਈ ਚੀਨੀ ਹੈਗੀ ਆ, ਇਹ ਵੀ ਇੱਕ ਕੱਪ ਹੀ ਹੈਗੀ ਆ, ਬੂਰਾ ਸ਼ੂਗਰ ਜਿਹੜੀ ਹੈਗੀ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਆ ਦੁੱਧ ਦੇ ਉੱਤੋਂ ਮਲਾਈ ਜਿਹੜੀ ਹੁੰਦੀ ਆ ਉਹ ਇਹਦੇ ਵਿੱਚ ਪਾਉਣੀ ਤੇ ਆਪਾਂ ਡੋ ਬਣਾਉਣੀ ਹੈਗੀ ਆ। ਤੇ ਦੋ ਚਮਚੇ ਆਪਾਂ ਇਹ ਪਾਵਾਂਗੇ ਨਾਰੀਅਲ ਦੇ ਜਿਹੜੇ ਹੈਗੇ ਆ, ਕੋਕੋਨਟ ਦਾ ਬੁਰਾਦਾ। ਸਾਰੀਆਂ ਚੀਜ਼ਾਂ ਨੂੰ ਆਪਾਂ ਜੀ ਮਿਕਸ ਕਰਕੇ ਫਿਰ ਬਹੁਤ ਹੀ ਵਧੀਆ ਮਠਿਆਈ ਬਣਦੀ ਹੈਗੀ ਆ। ਹਾਂਜੀ, ਆਪਾਂ ਜੀ ਇਹ ਬ੍ਰੈਡ ਦੇ ਸਲਾਈਸ ਲਏ ਹੈਗੇ ਆ, ਆਪਣੇ ਕੋਲੇ ਅੱਠ ਪੀਸ ਹੈਗੇ ਆ, ਜਿੰਨੀ ਕੁ ਵੀ ਤੁਸੀਂ ਸਵੀਟ ਬਣਾਉਣੀ ਲੈ ਸਕਦੇ ਆ। ਹੁਣ ਆਪਾਂ ਇਹਨਾਂ ਦੇ ਜਿਹੜੇ ਹੈਗੇ ਆ ਆਹ ਸਾਈਡਾਂ ਹੈਗੀਆਂ, ਇਹ ਕੱਟ ਦੇਣੀਆਂ ਹੈਗੀਆਂ ਆ। ਜੇ ਤੁਸੀਂ ਨਹੀਂ ਵੀ ਕੱਟਣੀਆਂ ਤੇ ਫਿਰ ਤੁਸੀਂ ਇੱਦਾਂ ਵੀ ਇਹਨੂੰ ਸਾਰੀ ਨੂੰ ਇੱਦਾਂ ਹੀ ਪਾਊਡਰ ਬਣਾ ਸਕਦੇ ਹੈਗੇ ਗ੍ਰਾਈਂਡ ਕਰਕੇ। ਪਰ ਜੇ ਤੁਸੀਂ ਵਾਈਟ ਕਲਰ ਰੱਖਣਾ ਹੈਗਾ ਸਵੀਟ ਦਾ ਤੇ ਫਿਰ ਇਹਦੇ ਕੋਰਨਰ ਕੱਟ ਦਿਓ। ਇਹਨੂੰ ਆਪਾਂ ਛੋਟੇ ਛੋਟੇ ਇੱਦਾਂ ਪੀਸ ਕਰ ਲੈਣੇ, ਪੀਸ ਕਰਕੇ ਤੇ ਫਿਰ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਇੱਦਾਂ ਸਾਰੇ ਪੀਸ ਆਪਣੇ ਜਿਹੜੇ ਹੈਗੇ ਆ ਆਪਾਂ ਗ੍ਰਾਈਂਡ ਕਰ ਲੈਣੇ ਹੈਗੇ ਆ। ਇੱਦਾਂ ਸਾਰੇ ਆਪਾਂ ਕੱਟ ਲੈਣੇ ਹੈਗੇ ਆ। ਆਪਣੀ ਜੀ ਬ੍ਰੈਡ ਆਪਾਂ ਕੱਟ ਲਈ ਹੈਗੀ, ਇਸ ਤਰ੍ਹਾਂ ਦੇ ਆਪਾਂ ਪੀਸ ਕੱਟਣੇ ਹੈਗੇ ਤੇ ਕੋਰਨਰ ਆਪਾਂ ਕੱਟ ਦਿੱਤੇ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦਾ ਦਰਦਰਾ ਜਿਹਾ ਜਿੱਦਾਂ ਪਾਊਡਰ ਬਣਾ ਲੈਣਾ ਹੈ, ਗ੍ਰਾਈਂਡ ਕਰ ਲੈਣੀ ਹੈਗੀ ਆ। ਜਿਹੜੇ ਇਹਦੇ 'ਚ ਆ ਹੈਗੇ ਆ ਸਾਈਡਾਂ ਆ, ਤੁਸੀਂ ਇਹ ਵੀ ਰੱਖ ਸਕਦੇ ਆ, ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਆ। ਇਹਨੂੰ ਇੱਦਾਂ ਪਾਊਡਰ ਜਿਹਾ ਬਣਾ ਕੇ ਰੱਖ ਸਕਦੇ ਹੈਗੇ ਆ। ਇਹ ਜੀ ਮਿਠਾਈ ਜਿਹੜੀ ਹੈਗੀ ਆਪਾਂ ਬਿਨਾਂ ਗੈਸ ਲਾਏ ਤੋਂ ਬਣਾਉਣੀ ਹੈਗੀ ਆ ਤੇ ਬਹੁਤ ਹੀ ਛੇਤੀ ਬਣ ਜਾਂਦੀ ਆ। ਹਾਂਜੀ, ਸਾਰੇ ਨੂੰ ਆਪਾਂ ਹੁਣ ਇਹਨੂੰ ਗ੍ਰਾਈਂਡ ਕਰ ਲੈਣਾ ਹੈਗਾ। ਹਾਂਜੀ, ਆਪਾਂ ਜੀ ਬ੍ਰੈਡ ਜਿਹੜੀ ਹੈਗੀ ਉਹਨੂੰ ਪਾਊਡਰ ਬਣਾ ਲਿਆ। ਆਪਾਂ ਬਹੁਤ ਜ਼ਿਆਦਾ ਦਰਦਰਾ ਜਿਹਾ ਹੀ ਬਣਾਇਆ ਹੈਗਾ, ਬਰੀਕ ਨਹੀਂ ਕੀਤਾ ਹੈਗਾ, ਇਦਾਂ ਦਾ ਹੀ ਹੋਣਾ ਚਾਹੀਦਾ। ਬਹੁਤ ਵਧੀਆ ਜੀ ਬਣ ਗਿਆ ਹੈਗਾ। ਹੁਣ ਜੀ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਮਿਕਸ ਕਰ ਦੇਣੀਆਂ। ਇਹ ਵਾਲਾ ਜੀ ਇੱਕ ਕੱਪ ਹੈਗਾ ਜੀ ਮਿਲਕ ਪਾਊਡਰ ਹੈਗਾ ਆ, ਤੁਸੀਂ ਕਿਸੇ ਵੀ ਵਧੀਆ ਬ੍ਰਾਂਡ ਦਾ ਲੈ ਲੈਣਾ। ਹਾਂਜੀ, ਤੇ ਇਹਦੇ ਵਿੱਚ ਹੀ ਆਪਾਂ ਜੀ ਇਹ ਬੂਰਾ ਸ਼ੂਗਰ ਹੈਗੀ ਆ ਜਿਹੜੀ, ਤੁਸੀਂ ਨਹੀਂ ਵੀ ਹੈਗੀ ਤੁਹਾਡੇ ਕੋਲ ਤਾਂ ਤੁਸੀਂ ਇਹਨੂੰ ਪੀਸ ਸਕਦੇ ਹੈਗੇ ਆ ਘਰ ਦੇ ਵਿੱਚ ਜਿਹੜੀ ਚੀਨੀ ਹੈਗੀ ਇਲਾਇਚੀ ਪਾ ਕੇ। ਦੋ ਚਮਚੇ ਹੈਗੇ ਨਾਰੀਅਲ ਦੇ ਪਾਊਡਰ ਦੇ। ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਹੀ ਆਪਾਂ ਤਿੰਨ ਤੋਂ ਚਾਰ ਇਲਾਇਚੀਆਂ ਕੁੱਟੀਆਂ ਹੈਗੀਆਂ ਫਰੈਸ਼ ਹੀ, ਉਹਨਾਂ ਦੇ ਬੀ ਹੈਗੇ ਆ। ਹੁਣ ਜੀ ਆਪਾਂ ਇਹਨੂੰ ਹੱਥ ਦੇ ਨਾਲ ਹੀ ਇੱਦਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਦੇਣਾ ਹੈਗਾ ਚੰਗੀ ਤਰ੍ਹਾਂ, ਮਿਕਸ ਹੋਣੀਆਂ ਚਾਹੀਦੀਆਂ ਹਾਂਜੀ ਸਾਰੀਆਂ ਚੀਜ਼ਾਂ।
ਸਾਰੀਆਂ ਚੀਜ਼ਾਂ ਨੂੰ ਜੀ ਆਪਾਂ ਮਿਕਸ ਕਰ ਲਿਆ ਆ। ਇਲਾਇਚੀ ਦਾ ਬਹੁਤ ਹੀ ਵਧੀਆ ਹਾਂਜੀ ਫਲੇਵਰ ਆ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਹੁਣ ਇਹਨੂੰ ਆਪਾਂ ਡੋ ਬਣਾਉਣੀ ਹੈਗੀ ਆ। ਜਿਹੜੀ ਆਪਣੇ ਕੋਲ ਦੁੱਧ ਦੀ ਮਲਾਈ ਹੈਗੀ ਆ, ਇਹ ਥੋੜੀ ਥੋੜੀ ਪਾ ਕੇ ਤੇ ਆਪਾਂ ਇਹਨੂੰ ਗੁੰਨ ਲੈਣਾ ਹੈਗਾ। ਜੇ ਤੁਹਾਡੇ ਕੋਲ ਮਲਾਈ ਨਹੀਂ ਤਾਂ ਤੁਸੀਂ ਦੁੱਧ ਵੀ ਯੂਜ਼ ਕਰ ਸਕਦੇ ਆ। ਬਹੁਤ ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਫਿਰ ਆਪਾਂ ਡੋ ਬਣਾਉਣੀ ਆ, ਜ਼ਿਆਦਾ ਪਤਲੀ ਵੀ ਨਹੀਂ ਹੋਣੀ ਚਾਹੀਦੀ, ਜ਼ਿਆਦਾ ਹਾਰਡ ਵੀ ਨਹੀਂ। ਹੌਲੀ ਹੌਲੀ ਆਪਾਂ ਇੱਦਾਂ ਜਿੱਦਾਂ ਆਪਾਂ ਰੋਟੀ ਦਾ ਆਟਾ ਗੁੰਨਦੇ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹੱਥ ਨਾਲ ਮਲ ਲੈਣਾ ਹੈਗਾ ਆ। ਤੁਸੀਂ ਡੋ ਵਾਂਗੂ ਆਪਾਂ ਇਹਨੂੰ ਬਣਾ ਲੈਣਾ, ਚੰਗੀ ਤਰ੍ਹਾਂ ਮਲ ਲੈਣਾ ਹੈਗਾ, ਜਿੱਦਾਂ ਆਪਾਂ ਮਠਿਆਈ ਦਾ ਬਣਾਉਣੇ ਹੈਗੇ ਆ ਉਸੇ ਤਰ੍ਹਾਂ। ਜਿੰਨੀ ਵੀ ਮਲਾਈ ਚਾਹੀਦੀ ਆਪਾਂ ਉਨੀ ਯੂਜ਼ ਕਰਨੀ, ਸਾਰੀ ਨਹੀਂ ਕਰਨੀ ਹੈਗੀ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈਗੀ ਆ। ਹੁਣ ਆਪਾਂ ਇਹਨੂੰ ਜੀ ਜਿਹੜਾ ਆਪਣਾ ਕੰਟੇਨਰ ਗਰੀਸ ਕਰਕੇ ਰੱਖਿਆ, ਉਹਦੇ ਵਿੱਚ ਇੱਦਾਂ ਜਮਾਉਣ ਲਈ ਪਾ ਦੇਣੀ ਹੈਗੀ ਆ। ਹਾਂਜੀ, ਆਪਣਾ ਜੀ ਜਿਹੜਾ ਬ੍ਰੈਡ ਦੀ ਮਠਿਆਈ ਦਾ ਮਿਸ਼ਰਣ ਜਿਹੜਾ ਰੈਡੀ ਹੋ ਗਿਆ ਆ, ਇੱਦਾਂ ਦਾ ਆਪਾਂ ਨੂੰ ਇਹ ਚਾਹੀਦਾ ਹੈਗਾ। ਹੁਣ ਤੁਸੀਂ ਕੋਈ ਵੀ ਜਿਹੜਾ ਕੰਟੇਨਰ ਆ ਉਹਨੂੰ ਗਰੀਸ ਕਰ ਲੈਣਾ ਹੈਗਾ ਜਾਂ ਵਿੱਚ ਕੋਈ ਬਟਰ ਪੇਪਰ ਵਗੈਰਾ ਲਗਾ ਲੈਣਾ, ਫਿਰ ਡੀਮੋਲਡ ਬਹੁਤ ਵਧੀਆ ਛੇਤੀ ਹੋ ਜਾਂਦਾ ਹੈ। ਇਹਨੂੰ ਆਪਾਂ ਜੀ ਮੇਰੇ ਕੋਲ ਬਾਕਸ ਹੈਗਾ ਆ ਤੇ ਇਹਦੇ ਵਿੱਚ ਇਹਨੂੰ ਸੈੱਟ ਕਰ ਦੇਣਾ ਹੈਗਾ ਆ, ਜਿਸ ਤਰ੍ਹਾਂ ਆਪਾਂ ਮਠਿਆਈ ਨੂੰ ਜਮਾਉਣੇ ਹੈਗੇ ਆ। ਤੁਸੀਂ ਇਹਨੂੰ ਹੱਥ ਨਾਲ ਕਰ ਸਕਦੇ ਹੋ, ਫਿਰ ਵਧੀਆ ਹੋ ਜਾਂਦੀ ਆ। ਕੋਈ ਸਪੂਨ ਵੀ ਲੈ ਸਕਦੇ ਆ ਤੁਸੀਂ ਇਸ ਤਰ੍ਹਾਂ ਕਰਨ ਨੂੰ। ਆਪਣੀ ਜੀ ਮਠਿਆਈ ਹੈ ਜਿਹੜੀ ਹੁਣ ਸੈੱਟ ਹੋ ਗਈ। ਇੱਦਾਂ ਆਪਾਂ ਇਹਨੂੰ ਸਪੈਚੁਲਾ ਨਾਲ ਵੀ ਕਰ ਸਕਦੇ ਹੈਗੇ ਆ। ਹੁਣ ਜੀ ਆਪਾਂ ਇਹਨੂੰ ਗਾਰਨਿਸ਼ ਕਰਨ ਲਈ ਇੱਦਾਂ ਆਪਣੇ ਕੋਲ ਜੀ ਪਿਸਤਾ, ਬਦਾਮ ਜੋ ਵੀ ਹੈਗਾ ਆ, ਤੁਸੀਂ ਉਹਨੂੰ ਕੱਦੂਕਸ਼ ਕਰਕੇ ਵੀ ਉੱਤੇ ਪਾ ਸਕਦੇ ਆ ਬਰੀਕ ਬਰੀਕ, ਫਿਰ ਉਹਦੇ ਨਾਲ ਇਹਦੀ ਲੁੱਕ ਬਹੁਤ ਹੀ ਵਧੀਆ ਬਣਦੀ ਹੈਗੀ ਆ। ਜਿਹੜੀ ਵੀ ਚੀਜ਼ ਤੁਸੀਂ ਪਸੰਦ ਕਰਦੇ ਹੈਗੇ ਤੁਸੀਂ ਪਾ ਸਕਦੇ ਹੈਗੇ ਆ। ਪਿਸਤਾ ਪਾਉਣਾ, ਬਦਾਮ ਪਾਉਣਾ ਆ, ਕਿਉਂਕਿ ਫਿਰ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਫਿਰ ਲੁੱਕ ਵੀ ਬਹੁਤ ਵਧੀਆ। ਇਹਨੂੰ ਜੀ ਆਪਾਂ ਇੱਕ ਘੰਟੇ ਲਈ ਇੱਦਾਂ ਰੂਮ ਟੈਂਪਰੇਚਰ ਰਹਿਣ ਦੇਣਾ। ਜੇ ਤੁਸੀਂ ਬਹੁਤ ਛੇਤੀ ਇਹਨੂੰ ਜਮਾਉਣਾ ਚਾਹੁੰਦੇ, ਫਿਰ ਤੁਸੀਂ ਫਰਿੱਜ 'ਚ ਵੀ ਥੋੜਾ ਟਾਈਮ ਰੱਖ ਸਕਦੇ ਹੈਗੇ ਆ। ਆਪਣੀ ਜੀ ਬਰਫੀ ਇਹ ਜੰਮ ਗਈ ਹੈ ਜਿਹੜੀ ਆਪਾਂ ਬ੍ਰੈਡ ਦੀ ਬਣਾਈ ਸੀਗੀ। ਇਹਨੂੰ ਆਪਾਂ ਬਾਕਸ 'ਚ ਪਾ ਕੇ ਰੱਖਿਆ ਸੀਗਾ, ਥੱਲੇ ਆਪਾਂ ਪੇਪਰ ਲਾਇਆ ਸੀਗਾ ਤੇ ਬਹੁਤ ਵਧੀਆ ਇਹ ਡੀਮੋਲਡ ਹੋ ਗਈ ਆ। ਹੁਣ ਜੀ ਆਪਾਂ ਇਹਦੇ ਪੀਸਿਸ ਕੱਟ ਲੈਣੇ ਹੈਗੇ ਆ। ਜਿੱਡੇ ਕੁ ਵੀ ਤੁਸੀਂ ਪੀਸੇ ਰੱਖਣੇ ਹੈਗੇ, ਉੱਡੇ ਕੁ ਆਪਾਂ ਕੱਟ ਸਕਦੇ ਹੈਗੇ ਆ। ਇਹ ਜੀ ਬਹੁਤ ਵਧੀਆ ਬਰਫੀ ਬਣੀ ਹੈਗੀ ਆ, ਬਹੁਤ ਜ਼ਿਆਦਾ ਸੌਫਟ ਹੈਗੀ ਆ। ਇਹਨੂੰ ਆਪਾਂ ਜੀ ਬਿਨਾਂ ਗੈਸ ਚਲਾਏ ਬਣਾਇਆ ਹੈਗਾ, ਬਹੁਤ ਛੇਤੀ ਬਣ ਜਾਂਦੀ ਹੈਗੀ ਆ। ਜਿੱਦਾਂ ਦੇ ਵੀ ਆਪਾਂ ਇਹਦੇ ਪੀਸ ਜਿੱਡੇ ਕੁ ਵੀ ਰੱਖਣੇ ਹੈਗੇ ਆ, ਲੰਬੇ ਵੀ ਆਪਾਂ ਬਣਾ ਸਕਦੇ ਸ਼ੇਪ ਦੇ ਵਿੱਚ। ਹਾਂਜੀ, ਦੇਖੋ ਜੀ, ਇਹ ਇਦਾਂ ਦੇ ਪੀਸ ਬਣੇ ਹੈਗੇ ਆ, ਬਹੁਤ ਵਧੀਆ ਬਰਫੀ ਬਣੀ ਹੈਗੀ ਆ ਤੇ ਬਹੁਤ ਛੇਤੀ ਬਣ ਜਾਂਦੀ ਹੈਗੀ ਆ। ਹੁਣ ਆਪਾਂ ਇਹਨੂੰ ਸਾਰੀ ਨੂੰ ਜੀ ਪਲੇਟ ਦੇ ਵਿੱਚ ਪਾ ਲੈਣਾ ਹੈਗਾ ਆ। ਜਦੋਂ ਵੀ ਘਰ ਦੇ ਵਿੱਚ ਮਹਿਮਾਨ ਆਉਂਦੇ, ਆਪਣੇ ਕੋਲ ਜੇ ਜੀ ਬ੍ਰੈਡ ਹੈਗੀ ਆ ਘਰ ਦੇ ਵਿੱਚ, ਤਾਂ ਆਪਾਂ ਬਹੁਤ ਛੇਤੀ ਬਹੁਤ ਵਧੀਆ ਬਰਫੀ ਬਣਾ ਸਕਦੇ ਹੈਗੇ ਆ। ਬਹੁਤ ਜ਼ਿਆਦਾ ਸੌਫਟ ਵੀ ਹੈਗੀ ਆ।
ਹਾਂਜੀ, ਆਪਾਂ ਇਹਦੇ ਉੱਤੇ ਪਿਸਤਾ ਲਗਾ ਕੇ ਇਹਨੂੰ ਆਪਾਂ ਗਾਰਨਿਸ਼ ਕੀਤਾ ਹੈਗਾ। ਤੁਸੀਂ ਜੋ ਵੀ ਤੁਹਾਡਾ ਮਨਪਸੰਦ ਹੈਗਾ ਆ, ਉਹ ਵਾਲੀਆਂ ਚੀਜ਼ਾਂ ਤੁਸੀਂ ਉੱਤੇ ਇਹਦੇ ਲਗਾ ਸਕਦੇ ਹੈਗੇ ਆ। ਇਹ ਜੀ ਬਹੁਤ ਵਧੀਆ ਆਪਣੀ ਬਰਫੀ ਬਣ ਗਈ ਹੈਗੀ, ਬਹੁਤ ਜ਼ਿਆਦਾ ਸੌਫਟ ਵੀ ਹੈਗੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਬ੍ਰੈਡ ਦੀ ਬਰਫੀ ਬਣਾ ਸਕਦੇ ਹੈਗੇ ਆ। ਤੇ ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।